ਜਿੱਥੇ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਹੁੰਜਾ ਫਿਰ ਜਿੱਤ ਪ੍ਰਾਪਤ ਕਰਕੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ, ਉੱਥੇ ਹੀ ਫਗਵਾੜਾ ਵਿਖੇ ਆਪ ਦੇ ਉਮੀਦਵਾਰ ਰਹੇ ਹਲਕਾ ਇੰਚਾਰਜ ਸਾਬਕਾ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਪੰਜਾਬ ਵਿੱਚ ਆਪ ਦੀ ਸਰਕਾਰ ਬਣਨ ਤੇ ਵੋਟਰਾਂ ਦਾ ਧੰਨਵਾਦ ਕਰਨ ਲਈ ਅਮਰ ਪੈਲੇਸ ਬੰਗਾ ਰੋਡ ਵਿਖੇ ਪ੍ਰੋਗਰਾਮ ਰੱਖਿਆ ਗਿਆ। ਇਸ ਮੌਕੇ ਸਾਬਕਾ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਜੂ ਦਰਵੇਸ਼ ਪਿੰਡ ਆਪ ਵਿੱਚ ਸ਼ਾਮਲ ਹੋਏ। ਪ੍ਰੋਗਰਾਮ ਦੌਰਾਨ ਵੱਖ-ਵੱਖ ਬੁਲਾਰਿਆਂ ਵੱਲੋਂ ਸੰਬੋਧਨ ਕੀਤਾ ਗਿਆ। ਇਸ ਧੰਨਵਾਦ ਪ੍ਰੋਗਰਾਮ ਵਿੱਚ ਸੱਗੂ ਇੰਡਸਟਰੀ ਦੀ ਮਾਲਕ ਮੈਡਮ ਨਰਿੰਦਰ ਕੌਰ ਸੱਗੂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਅਵਤਾਰ ਸਿੰਘ ਪੰਡਵਾ, ਸੀਨੀਅਰ ਆਗੂ ਆਮ ਆਦਮੀ ਪਾਰਟੀ, ਇੰਦਰਜੀਤ ਸਿੰਘ ਖਲਿਆਣ, ਮੈਡਮ ਸੀਮਾ ਰਾਣੀ, ਬਲਾਕ ਸੰਮਤੀ ਮੈਂਬਰ ਚਹੇੜੂ, ਤਰਸੇਮ ਸੰਧੂ, ਰਵੀ MC ਸਾਬਕਾ ਆਦਿ ਪਿੰਡਾਂ ਦੇ ਸਰਪੰਚ ਪੰਚ ਹਾਜ਼ਰ ਸਨ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਵੋਟਰਾਂ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ।
ਸਾਬੀ ਵੀਰੇ, ਭਾਜੀ, ਆ ਸਾਰਿਆਂ ਨੂੰ ਬਿਠਾ ਲਓ, ਆਪਣੇ ਭਰਾਵਾਂ ਜਿੰਨੇ ਆਏ ਵੀਰ ਆਏ ਆ, ਸਾਰਿਆਂ ਨੂੰ ਚੇਅਰ ਤੇ ਬਿਠਾ ਲਓ।
ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਜੋਗਿੰਦਰ ਸਿੰਘ ਮਾਨ, ਸਰਦਾਰ ਜੋਗਿੰਦਰ ਸਿੰਘ ਮਾਨ। ਸਟੇਜ ਤੇ ਬਿਰਾਜੇ ਸਾਰੇ ਅਹੁਦੇਦਾਰ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਥਾਂ ਤੇ ਉਹ ਬੈਠਣ ਦੀ ਕਿਰਪਾਲਤਾ ਕਰਨ। ਹੁਣ ਮੈਂ ਬੇਨਤੀ ਕਰਾਂਗਾ ਤੁਲੀ ਮੈਡਮ ਨੂੰ, ਉਹ ਤੁਹਾਨੂੰ
ਚਲੋ।
ਬੇਨਤੀ ਕਰਾਂਗਾ।
ਭਾਜੀ, ਹੱਥ ਨੀਚੇ ਰੱਖੋ। ਭਾਜੀ, ਨੀਚੇ ਹੱਥ ਰੱਖੋ, ਨੀਚੇ ਕਰ ਲਓ, ਹੱਥ ਨੀਚੇ ਕਰ ਲਓ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਕੇਜਰੀਵਾਲ! ਕੇਜਰੀਵਾਲ ਜਿੰਦਾਬਾਦ!
ਮੈਡਮ ਤੁਲੀ।
ਭਗਵੰਤ ਸਿੰਘ ਮਾਨ।
ਪਰਿਵਾਰ ਇਹ ਗੱਲ ਨਹੀਂ ਕਰੇ ਵੀਰੋ, ਤੁਸੀਂ ਮਾਯੂਸ ਨਹੀਂ ਹੋਣਾ। ਹਾਲੇ ਮੁੰਡੇ ਕਈ ਨਵੇਂ, ਉਹਨਾਂ ਨੂੰ ਪਤਾ ਨਹੀਂ ਮੇਰਾ MLA ਸਭ ਕੁਝ ਕਰਦਾ ਹੁੰਦਾ। ਇਹ ਤਾਂ ਸਰਕਾਰ ਦਾ ਕੰਮ ਹੁੰਦਾ ਜਿਹੜੇ ਕੰਮ ਕਰਨੇ। ਅੱਗੇ ਵੀ।
ਹਾਲ ਦੇ ਵਿੱਚ ਬਿਰਾਜਮਾਨ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਜਿਹੜੇ ਦਿਲ ਜਾਨ ਨਗਰ ਤੋਂ
ਕਰੂਗਾ, ਜਿਹੜਾ ਲੋਕਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਗੁੱਸਾ ਉਹਨਾਂ ਵਾਸਤੇ ਤਿਆਰ ਹੈਗਾ। ਉਹ ਅਸੀਂ ਇੱਕ ਪਲ ਵੀ ਬਰਦਾਸ਼ਤ ਨਹੀਂ ਕਰਾਂਗੇ। ਮੈਂ ਵਾਅਦਾ ਟਾਈਮ ਦੇਣਾ ਹੋਊਗਾ। ਮੈਂ ਪਿੰਡਾਂ ਦੀ ਬੇਨਤੀ ਕਰੂੰਗਾ, ਉਹਨਾਂ ਦੇ ਰੂਬਰੂ।
ਜਿੱਤ ਦੀ ਸੈਲੀਬ੍ਰੇਸ਼ਨ ਔਰ ਪੰਜਾਬ ਦੇ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਵਿਸ਼ਵਾਸ ਨੂੰ ਕਰਨਾ, 92 ਸੀਟਾਂ ਪ੍ਰਾਪਤ ਕਰਨੀਆਂ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਜੋ ਸਰ ਭਗਵੰਤ ਸਿੰਘ ਮਾਨ, ਕੇਜਰੀਵਾਲ ਸਾਹਿਬ ਨੇ ਜੋ ਪ੍ਰੋਗਰਾਮ ਅਨਾਉਂਸ ਕੀਤਾ ਸੀ, ਜਿਹੜੇ ਪੁਆਇੰਟ, ਜਿਹੜੀਆਂ ਗਰੰਟੀਆਂ ਉਹਨਾਂ ਨੇ ਅਨਾਉਂਸ ਕੀਤੀਆਂ ਸੀ, ਉਹਨਾਂ ਦੇ ਆਧਾਰ ਦੇ ਉੱਤੇ ਇਲੈਕਸ਼ਨ ਲੜ ਕੇ ਅੱਜ ਉਹਨਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਫਗਵਾੜੇ ਦੇ ਲੋਕਾਂ ਦਾ, ਵੋਟਰ, ਸਪੋਰਟਰ, ਸਾਥੀ, ਮੇਰੇ ਵੀਰ, ਭੈਣ, ਦੋਸਤ, ਮਿੱਤਰ, ਹਮ ਉਮਰ, ਉਹਨਾਂ ਸਾਰਿਆਂ ਨੂੰ ਅੱਜ ਇਕੱਠੇ ਕਰਕੇ ਇੱਕ ਬਹੁਤ ਵੱਡੇ ਫਗਵਾੜੇ ਜਿਹੜੀ ਆਮ ਆਦਮੀ ਪਾਰਟੀ ਜਿੱਤ ਉਸ ਦੀ ਖੁਸ਼ੀ ਨੂੰ ਸੈਲੀਬ੍ਰੇਟ ਕੀਤਾ ਗਿਆ ਔਰ ਸੰਗਤ ਨੇ ਬੜਾ ਅੱਛਾ ਹੁੰਗਾਰਾ ਦਿੱਤਾ। ਜੋ ਪ੍ਰੋਗਰਾਮ ਨਿਸ਼ਚਿਤ ਕਰਕੇ ਸਰਕਾਰ ਬਣੀ ਆ, ਮੈਂ ਐਡਮਿਨਿਸਟ੍ਰੇਸ਼ਨ ਨੂੰ ਕਹੂੰਗਾ ਕਿ ਉਹਨਾਂ ਦੇ ਮੁਤਾਬਕ ਚੱਲਦੇ ਹੋਏ ਸਾਫ਼ ਸੁਥਰਾ ਪ੍ਰਸ਼ਾਸਨ ਦਿਓ ਪਬਲਿਕ ਨੂੰ, ਰਿਸ਼ਵਤ ਰਹਿਤ ਹੋਵੇ ਔਰ ਜੋ ਮਾੜਾ ਅਨਸਰ ਹੈ, ਨਸ਼ੇਖੋਰ ਜਾਂ ਨਸ਼ੇ ਦੀ ਸ਼ਰਾਬ ਮਾਫੀਆ, ਰੇਤ ਮਾਫੀਆ, ਇਹਨਾਂ ਨੂੰ ਬੰਦ ਕਰਨਾ ਸਰਕਾਰ ਦੀ ਫਸਟ ਪ੍ਰਾਇਓਰਟੀ ਹੈ। ਔਰ ਮੈਂ ਤੁਹਾਨੂੰ ਵਿਸ਼ਵਾਸ ਹੋਣਾ, ਮੈਂ ਔਰ ਮੇਰੇ ਸਾਥੀ ਜਿਹੜੇ ਆ, ਤੁਹਾਨੂੰ ਇਹਨਾਂ ਕੁਰੀਤੀਆਂ ਤੋਂ ਨਿਜਾਤ ਦਿਵਾਉਣਗੇ ਔਰ ਸਾਫ਼ ਸੁਥਰਾ ਫਗਵਾੜੇ ਦੇ ਵਿੱਚ ਐਡਮਿਨਿਸਟ੍ਰੇਸ਼ਨ ਜਿਹੜਾ।
ਮਾਨ ਸਾਹਿਬ, ਐਮਸੀ ਦੀਆਂ ਜਿਹੜੀਆਂ ਚੋਣਾਂ ਉਹ ਕਦੋਂ?
ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਨਵੀਂ ਇੰਡਸਟਰੀ ਟਾਊਨ ਬਣਾਉਣਾ, ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਖਾਸ ਕਰਕੇ ਜਿਹੜਾ ਮੇਰਾ ਫਸਟ ਰੈਜ਼ੋਲੂਸ਼ਨ ਸੀ, ਮੈਂ ਉਹ ਪਾਸ ਕੀਤਾ ਸੀ। ਦੂਸਰਾ ਸਕਾਲਰਸ਼ਿਪ ਦਾ ਇਸ਼ੂ ਦੇ ਉੱਤੇ ਜਿਹੜੇ ਦੋਸ਼ੀਆਂ ਨੇ ਬੱਚਿਆਂ ਨਾਲ ਧੋਖਾ ਕੀਤਾ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇਣੀ ਸਰਕਾਰ ਦੀ ਪ੍ਰਾਇਓਰਟੀ ਹੋਏਗੀ। ਮੈਂ ਟਿਕ ਕੇ ਨਹੀਂ ਬੈਠੂੰਗਾ ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ। ਮੇਰੀ ਸਰਕਾਰ ਦੀ ਔਰ ਮੇਰੀ ਪ੍ਰਾਇਓਰਟੀ ਹੋਏਗੀ ਕਿ ਅਸੀਂ ਬੱਚਿਆਂ ਨੂੰ ਇਨਸਾਫ ਦੇਵਾਂਗੇ।
ਮਾਨ ਸਾਹਿਬ, ਐਮਸੀ ਦੀਆਂ ਚੋਣਾਂ ਬਾਰੇ ਤੁਸੀਂ ਕੀ ਕਹਿੰਦੇ?
ਐਮਪੀ ਚੋਣਾਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਜਿਹੜੀਆਂ ਸਰਕਾਰ ਫਾਰਮ ਤੋਂ ਬਾਅਦ ਜਲਦੀ ਨੋਟੀਫਿਕੇਸ਼ਨ ਆਰਡਰ ਦੀ ਤਿਆਰੀ ਕੀਤੀ ਜਾਏਗੀ। ਨਾਟ ਐਮਸੀ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਵਗੈਰਾ ਚੋਣਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਲੜੇਗੀ ਔਰ ਉਹਨਾਂ ਜਿੱਤ ਹਾਸਲ ਕਰੇਗੀ। ਧੰਨਵਾਦ, ਜੈ ਹਿੰਦ।
Thank you.